ਬਠਿੰਡਾ ਪੁਲਿਸ ਦੇ ਵੱਲੋਂ ਅਗਵਾ ਹੋਏ ਇੱਕ ਵਿਅਕਤੀ ਨੂੰ ਸੁਰੱਖਿਅਤ ਬਰਾਮਦ ਕਰਕੇ ਲੱਖਾਂ ਰੁਪਏ ਦੀ ਫਿਰੌਤੀ ਅਤੇ ਤੇਜ਼ਧਾਰ ਹਥਿਆਰਾਂ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਇੱਕ ਦੋਸ਼ੀ ਦੀ ਗ੍ਰਿਫਤਾਰੀ ਹਜੇ ਬਾਕੀ ਹੈ। ਐਸਐਸਪੀ ਬਠਿੰਡਾ ਵੱਲੋਂ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਬਾਰੇ ਜਾਣਕਾਰੀ ਦਿੱਤੀ ਗਈ ਤੇ ਉਹਨਾਂ ਕਿਹਾ ਕਿ ਇਸ ਵਿਅਕਤੀ ਨੂੰ ਅਗਵਾ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਉਕਤ ਮਾਮਲੇ ਦੇ ਸੰਬੰਧ ਦੇ ਵਿੱਚ ਡੂੰਘਾਈ ਦੇ ਨਾਲ ਪੜਤਾਲ ਕੀਤੀ ਜਾ ਰਹੀ ਸੀ, ਤਾਂ ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਅਤੇ ਤਿੰਨ ਲੋਕਾਂ ਨੂੰ 10 ਲੱਖ ਰੁਪਏ ਦੀ ਨਕਦੀ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਪੂਰਾ ਮਾਮਲਾ ਸੁਣਦੇ ਹਾਂ ਐਸਐਸਪੀ ਬਠਿੰਡਾ ਦੀ ਹੀ ਜ਼ੁਬਾਨੀ।
1 ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ 25-26 ਸਾਲ ਦਾ ਨੌਜਵਾਨ ਜਿਹੜਾ ਹੈਗਾ, ਉਹ ਘਰੋਂ ਚਲਾ ਗਿਆ ਹੈ ਤੇ 3-4 ਘੰਟੇ ਬਾਅਦ ਲੌਟ ਕੇ ਨਹੀਂ ਆਇਆ। ਉਹਦੇ ਘਰਦਿਆਂ ਨੂੰ ਇਹ ਸ਼ੱਕ ਸੀਗਾ ਕਿ ਇਹਨੂੰ ਕਿਡਨੈਪ ਕਰ ਲਿਆ ਗਿਆ ਹੈ। ਜਦੋਂ ਸਾਡੇ ਕੋਲ ਇਹਦੇ ਘਰਦੇ ਆਏ, ਉਸ ਤੋਂ ਇਮੀਡੀਏਟਲੀ ਬਾਅਦ ਸਾਡੇ ਸੀਨੀਅਰ ਆਫੀਸਰਸ, ਸਾਡੇ ਐਸਪੀਡੀ ਸਾਹਿਬ, SP city, DSP D, DSP city 2, CIA 1, CIA 2, ਥਾਣਾ ਸਿਵਲ ਲਾਈਨ, ਇਹਨਾਂ ਦੀ ਸਾਰੀ ਟੀਮਾਂ ਅਸੀਂ ਐਕਟੀਵੇਟ ਕਰਤੀ। ਪਰਿਵਾਰ ਦੇ ਨਾਲ ਸਾਡੇ ਅਫਸਰ ਤੇ ਟੀਮਾਂ 24 ਘੰਟੇ ਨਾਲ ਜੁੜੇ ਰਹੇ। ਇਸ ਤੋਂ ਬਾਅਦ ਅਸੀਂ ਇੱਕ ਕੰਟਰੋਲਡ ਆਪਰੇਸ਼ਨ ਚਲਾਇਆ, ਜਿਸ ਦੇ ਵਿੱਚ ਪਹਿਲਾਂ ਇਸ ਮੁੰਡੇ ਨੂੰ ਰਿਕਵਰ ਕੀਤਾ। ਉਸ ਤੋਂ ਬਾਅਦ ਜਿਹੜੇ ਅਕਿਊਜ਼ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 10 ਲੱਖ ਕੈਸ਼, ਇੱਕ ਸਵਿਫਟ ਗੱਡੀ, ਇੱਕ ਮੋਬਾਈਲ ਫੋਨ ਅਤੇ ਇੱਕ ਇਹ ਜਿਹੜਾ ਹਥਿਆਰਨੁਮਾ ਲਾਈਟਰ ਹੈਗਾ, ਪਿਸਤੌਲਨੁਮਾ, ਇਹ ਰਿਕਵਰ ਕੀਤਾ। ਤੇ ਇਸ ਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਕਹਾਣੀ ਸਾਹਮਣੇ ਆਈ ਹੈ, ਉਹ ਇਸ ਤਰ੍ਹਾਂ ਹੈ ਕਿ ਜਿਹੜਾ ਨੌਜਵਾਨ ਹੈਗਾ, ਇਹ ਫਾਈਨੈਂਸ ਦਾ ਕੰਮ ਕਰਦਾ ਹੈ, ਪੈਸੇ ਦੇ ਲੈਣ ਦੇਣ ਦਾ ਕੰਮ ਕਰਦਾ ਹੈ। ਇੱਕ ਜਿਹੜੀ ਲੇਡੀ ਅਕਿਊਜ਼ਡ ਹੈਗੀ ਹੈ, ਉਹਦੇ ਨਾਲ, ਜਿਹਦਾ ਨਾਮ ਹੈ ਕਿਰਨਾ, ਤੇ ਕਿਰਨਾ ਦੇ ਨਾਲ ਇਹਦਾ ਪੈਸੇ ਦਾ ਲੈਣ ਦੇਣ ਸੀਗਾ। ਕਿਰਨਾ ਨੇ ਕੁਝ ਪੈਸੇ ਲਏ ਹੋਏ ਸੀਗੇ ਤੇ ਪੈਸੇ ਵਾਪਸ ਕਰਨ ਦੇ ਬਹਾਨੇ ਕਿਰਨਾ ਨੇ ਇਹਨੂੰ ਆਪਣੇ ਜੁਝਾਰ ਸਿੰਘ ਨਗਰ ਦੇ ਵਿੱਚ ਕਿਰਨਾ ਜਿੱਥੇ ਰਹਿੰਦੀ, ਉੱਥੇ ਉਹਨੇ ਉਹਨੂੰ ਆਪਣੇ ਘਰੇ ਬੁਲਾਇਆ ਇਸ ਮੁੰਡੇ ਨੂੰ, ਜਿੱਥੇ ਉਹਨੇ ਪਹਿਲਾਂ ਹੀ ਪਲੈਨਿੰਗ ਦੇ ਤਹਿਤ ਆਪਣੇ ਦੋ ਸਾਥੀਆਂ ਨੂੰ ਰੱਖਿਆ ਹੋਇਆ ਸੀਗਾ ਤੇ ਧਾਰਦਾਰ ਹਥਿਆਰ ਦੀ ਨੋਕ ਤੇ ਅਤੇ ਜਿਹੜਾ ਇਹ ਪਿਸਤੌਲ ਨੁਮਾ ਦੇਖਣ ਵਾਲੀ ਚੀਜ਼ ਹੈਗੀ ਹੈ, ਇਹਦੀ ਵਰਤੋਂ ਕਰਕੇ ਉਹਨਾਂ ਨੇ ਉਹਨੂੰ ਡਰਾਵਾ ਦੇ ਕੇ ਉਸ ਮੁੰਡੇ ਨੂੰ ਤੇ ਉਹਨੂੰ ਆਪਣੇ ਨਾਲ ਬਹਾ ਕੇ ਜ਼ਿਲ੍ਹੇ ਤੋਂ ਬਾਹਰ ਲੈ ਗਏ। ਉੱਥੇ ਜਾ ਕੇ ਫਿਰ ਉਹਨਾਂ ਨੇ ਪਰਿਵਾਰ ਨੂੰ ਸੰਪਰਕ ਕੀਤਾ ਤੇ ਪੈਸੇ ਦੀ ਮੰਗ ਕੀਤੀ। ਜਦੋਂ ਉਹ ਇਨਫੋਰਮੇਸ਼ਨ ਸਾਡੇ ਕੋਲ ਆ ਗਈ ਤਾਂ ਅਸੀਂ ਫਿਰ ਆਪਣਾ ਆਪਰੇਸ਼ਨ ਸ਼ੁਰੂ ਕਰ ਲਿਆ। ਅਸੀਂ ਆਪਣੇ ਇਨਫੋਰਮੇਸ਼ਨ ਸੋਰਸਸ ਲਗਾਏ, ਇੰਟੈਲੀਜੈਂਸ ਸੋਰਸਸ, ਟੈਕਨੀਕਲ ਸੋਰਸਸ ਤੇ ਬਾਕੀ ਸਾਰੀ ਇੰਟੈਲੀਜੈਂਸ ਤੋਂ ਅਸੀਂ ਬੰਦੇ ਆਇਡੈਂਟੀਫਾਈ ਕਰਨੇ ਸ਼ੁਰੂ ਕਰਤੇ। ਆਪਰੇਸ਼ਨ ਦੇ ਵਿੱਚ ਸਾਡੀ ਪ੍ਰਾਥਮਿਕਤਾ ਇਹ ਸੀਗੀ ਕਿ ਜਿਹੜਾ ਆਪਣਾ ਇਹ ਮੁੰਡਾ ਹੈ, ਇਹ ਸਹੀ ਸਲਾਮਤ ਤੇ ਬਿਲਕੁਲ ਠੀਕ ਠਾਕ ਪਰਿਵਾਰ ਦੇ ਕੋਲ ਪਹੁੰਚ ਜਾਏ, ਉਸ ਤੋਂ ਬਾਅਦ ਬਾਕੀ ਜੋ ਵੀ ਕੰਮ ਹੈ ਉਹ ਕੀਤਾ ਜਾਏਗਾ। ਤੇ ਉਸ ਦੇ ਵਿੱਚ ਸਾਡੀ ਟੀਮਾਂ ਸਫਲ ਰਹੀਆਂ, ਇਹਨਾਂ ਦੀ ਮਿਹਨਤ ਰੰਗ ਲਾਈ ਤੇ ਪਹਿਲਾਂ ਅਸੀਂ ਮੁੰਡੇ ਨੂੰ ਬਿਲਕੁਲ ਸਹੀ ਸਲਾਮਤ ਰਿਕਵਰ ਕਰਕੇ ਪਰਿਵਾਰ ਦੇ ਹਵਾਲੇ ਕੀਤਾ। ਉਸ ਤੋਂ ਬਾਅਦ ਫਿਰ ਇਹਨਾਂ ਦੋਸ਼ੀਆਂ ਦੀ ਧਰਪਕੜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਕਿੰਨੇ ਜਣੇ ਗ੍ਰਿਫਤਾਰ ਕੀਤੇ ਜੀ?
ਤਿੰਨ ਜਣੇ ਗ੍ਰਿਫਤਾਰ ਕੀਤੇ ਹੈ ਜੀ। ਇੱਕ ਤਾਂ ਕਿਰਨਾ ਹੈਗੀ ਹੈ, ਜਿਹੜੀ ਬਠਿੰਡੇ ਜ਼ਿਲ੍ਹੇ ਦੀ ਆਪਣੇ ਸ਼ਹਿਰ ਦੀ ਰਹਿਣ ਵਾਲੀ ਹੈਗੀ ਹੈ।
ਦੋ ਜਣੇ ਹੈਗੇ, ਮਨਿੰਦਰ ਸਿੰਘ ਅਤੇ ਲਵਪ੍ਰੀਤ ਸਿੰਘ, ਜੋ ਕਿ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਰਹਿਣ ਵਾਲੇ ਹੈ।
10 ਲੱਖ ਰੁਪਏ ਜਿਹੜਾ ਫੜਿਆ ਗਿਆ, ਉਹ ਫਿਰੌਤੀ ਦੇ ਪੈਸੇ ਜਾਂ ਕਿਸ ਤਰ੍ਹਾਂ?
ਜਿਹੜਾ ਇਹ ਪਲੈਨਡ ਆਪਰੇਸ਼ਨ ਦਾ ਹਿੱਸਾ ਸੀਗਾ ਸਾਰਾ ਤੇ ਰਿਕਵਰੀ ਹੋ।
ਸਰ, ਕੇਰਾਂ ਤਾਂ ਸਕਿਪ ਕਰ ਗਏ ਸੀ ਇਹਨਾਂ ਕੋਲੋਂ ਜਦੋਂ ਉੱਥੇ ਰੇਡ ਕੀਤੀ ਹੈ, ਮਲੋਟ ਗਏ ਨੇ, ਪੇਮੈਂਟ ਹੋਈ ਹੈ, ਕੇਰਾਂ ਤਾਂ ਪੁਲਿਸ ਪਾਰਟੀ ਤੋਂ ਸਕਿਪ ਕਰ ਗਏ ਸੀ ਉੱਥੋਂ।
ਦੇਖੋ ਜੀ, ਆਪਰੇਸ਼ਨ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ, we have to examine things from every perspective. ਤੇ ਜਿਹੜਾ ਇਹ ਮੁੰਡਾ ਹੈਗਾ, ਇਹਦੀ safety was our first priority, as I already told. ਬਾਕੀ ਅਕਿਊਜ਼ ਅਸੀਂ ਗ੍ਰਿਫਤਾਰ ਕਰ ਲਏ, ਰਿਕਵਰੀ ਅਸੀਂ ਸਾਰੀ ਜ਼ਿਲ੍ਹੇ ਤੋਂ ਬਾਹਰ ਰੱਖਿਆ।
ਰੱਖਿਆ ਕਿੱਥੇ ਗਿਆ ਸੀ ਜੀ ਇਹਨਾਂ ਨੂੰ? ਜ਼ਿਲ੍ਹੇ ਤੋਂ ਬਾਹਰ ਰੱਖਿਆ ਗਿਆ ਸੀ।
ਹੋਰ ਵੀ ਸਰ ਕੋਈ ਮਾਮਲੇ ਦਰਜ ਨੇ?
ਇਹਨਾਂ ਦੇ ਖਿਲਾਫ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ।
ਇਹ ਤਿੰਨ ਲੋਕ ਹੀ ਹੈ ਜੀ ਜਾਂ ਜ਼ਿਆਦਾ ਹੈ?
ਇਹ ਤਿੰਨ ਹੈਗੇ, ਇੱਕ ਇਹਨਾਂ ਦਾ ਹੋਰ ਤਫਤੀਸ਼ ਦੇ ਦੌਰਾਨ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਹੋਰ ਹੈਗਾ ਪਾਰਟਨਰ, ਐਸੋਸੀਏਟ ਚੌਥਾ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਠੀਕ ਹੈ।
ਸਰ,
ਸਰ ਕੁੱਲ
ਕਿਡਨੈਪਰ ਹੈਗੇ ਆ ਜਿਹੜੇ, ਕੰਮ ਕੀ ਕਰਦੇ ਸੀਗੇ ਜੀ ਉਹ?
ਇਹ ਦੋ ਤਾਂ ਖੇਤੀਬਾੜੀ ਕਰਦੇ ਹੈ, ਜ਼ਿਆਦਾ ਏਜਡ ਨਹੀਂ ਹੈ, 24-25 ਸਾਲਾਂ ਦੇ ਹੈਗੇ ਮੁੰਡੇ। ਤੇ ਇਹ ਲੇਡੀ ਜਿਹੜੀ ਹੈਗੀ ਹੈ, ਇਹ ਘਰੋਂ ਹੀ ਆਪਰੇਟ ਕਰਦੀ ਹੈ ਤੇ ਇਹਦਾ ਜਿਹੜਾ ਹੈਗਾ ਤਫਤੀਸ਼ ਦੌਰਾਨ ਸਾਹਮਣੇ ਆਏਗਾ ਐਕਚੁਅਲ ਇਹਦਾ ਕੰਮ ਕੀ ਹੈ, ਸੋਰਸ ਆਫ ਇਨਕਮ ਕੀ ਹੈ।
ਸਰ, ਰਿਲੇਸ਼ਨ ਕੀ ਨੇ ਆਪਸ ਵਿੱਚ ਤਿੰਨਾਂ ਦੇ?
ਰਿਲੇਸ਼ਨ ਵਗੈਰਾ ਤਫਤੀਸ਼ ਦੇ ਦੌਰਾਨ ਸਾਹਮਣੇ ਆਉਣਗੇ। ਪ੍ਰਾਈਮਾ ਫੇਸਾਈ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਬੰਦਾ ਇਹਨਾਂ ਦਾ ਲਿਵ ਇਨ ਪਾਰਟਨਰ ਹੈਗਾ ਇਸ ਲੇਡੀ।
ਠੀਕ ਹੈ। ਤੇ ਸੰਪਰਕ ਕਿਸ ਤਰ੍ਹਾਂ ਫਿਰ ਜਿਹੜਾ ਹੈਗਾ, ਜਿਸ ਤਰ੍ਹਾਂ ਮੁਕਤਸਰ ਦੇ ਰਹਿਣ ਵਾਲੇ ਆ, ਲੇਡੀਜ਼ ਬਠਿੰਡਾ ਦੀ ਰਹਿਣ ਵਾਲੀ ਹੈ?
ਉਹ ਤਾਂ it is part of investigation ਕਿ ਆਪਸ 'ਚ ਕਿੰਨੇ ਸਾਲਾਂ ਤੋਂ ਸੰਪਰਕ 'ਚ ਹੈਗੇ, ਕੀ ਹੈਗਾ। ਬਟ ਜਿਹੜਾ ਲੇਡੀ ਤੇ ਇਹ ਜਿਹੜਾ ਜਿਹਨੂੰ ਲੈ ਗਏ ਸੀਗੇ ਮੁੰਡੇ ਨੂੰ, ਉਹਦਾ ਇਹਨਾਂ ਦਾ ਆਪਸ 'ਚ ਪਹਿਲਾਂ ਜਾਣਕਾਰੀ ਸੀਗੀ, ਲੈਣ ਦੇਣ ਸੀਗਾ ਤੇ ਲੇਡੀ ਨੂੰ ਆਈਡੀਆ ਸੀਗਾ ਇਸ ਮੁੰਡੇ ਬਾਰੇ।
ਠੀਕ ਹੈ।
ਵੈਪਨ ਸਰ ਇਹ ਲਾਇਸੈਂਸ ਸੀ?
ਇਹ ਤਾਂ ਕੋਈ ਹਥਿਆਰ ਨੁਮਾ ਖਿਡੌਣਾ ਹੀ ਹੈਗਾ ਜੀ, ਲਾਈਟਰ ਟਾਈਪ ਹੀ ਹੈਗਾ ਇਹ। ਤੇ ਉਹਨਾਂ ਕੋਲ ਸਾਡੇ ਇਨਫੋਰਮੇਸ਼ਨ ਮੁਤਾਬਿਕ ਉਹਨਾਂ ਕੋਲ ਕੁਝ ਧਾਰਦਾਰ ਹਥਿਆਰ ਵੀ ਹੈਗੇ, ਜਿਹੜੇ ਕਿ ਅਸੀਂ ਹੁਣ ਇਨਵੈਸਟੀਗੇਸ਼ਨ ਦੌਰਾਨ ਬਰਾਮਦ ਕਰਾਂਗੇ।
ਸਰ, ਕੁੱਲ ਕਿੰਨੀ ਫਿਰੌਤੀ ਮੰਗੀ ਸੀ ਤੇ ਕਿੰਨੀ ਫਿਰੌਤੀ ਅਪਰਾਧੀ ਵੱਲੋਂ ਦਿੱਤੀ ਗਈ?
ਦੇਖੋ ਜੀ, ਉਹ ਅਮਾਉਂਟ ਵਗੈਰਾ ਚੇਂਜ ਹੁੰਦਾ ਰਿਹਾ, ਆਪਰੇਸ਼ਨ ਸਾਡਾ ਚੱਲਦਾ ਰਿਹਾ, but the important part is that ਜਿਹੜਾ ਬੰਦਾ ਸੀਗਾ ਉਹਨੂੰ ਅਸੀਂ ਸੇਫਲੀ ਰਿਕਵਰ ਕਰਕੇ, ਜੋ ਵੀ ਅਮਾਉਂਟ ਸੀਗਾ ਇਹਨਾਂ ਤੋਂ, ਅਕਿਊਜ਼ ਤੋਂ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਾਰਾ ਰਿਕਵਰ।
ਸਰ, ਕੋਈ ਰੇਕੀ ਵਗੈਰਾ ਕੀਤੀ ਗਈ ਸੀ ਕੇਸ ਦੇ ਵਿੱਚ ਕਿਸ ਵੱਲੋਂ?
ਤਾਂ ਉਹ ਤਫਤੀਸ਼ ਦੌਰਾਨ ਸਾਹਮਣੇ ਆਏਗਾ ਕਿ ਮੋਡਸ ਆਪਰੈਂਡਾਈ ਕੀ ਸੀਗਾ, ਕਿੱਦਾਂ ਇਹਨਾਂ ਨੇ ਕਨਸਪੀਰੇਸੀ ਰਚੀ, ਉਹ ਸਾਰਾ ਸਾਹਮਣੇ ਆਏਗਾ। ਤੇ ਹੁਣ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ we are very serious against any such type of crime. ਜਿਹੜਾ ਵੀ ਕੋਈ ਕ੍ਰਾਈਮ ਕਰਦਾ ਹੈ, ਉਹਦੀ ਅਸੀਂ ਧਰਪਕੜ ਕਰਾਂਗੇ, ਗ੍ਰਿਫਤਾਰ ਕਰਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ, ਜਿਹੜੀ ਸੀਵੀਅਰ ਤੋਂ ਸੀਵੀਅਰ ਧਾਰਾ ਵੀ ਲਾਵਾਂਗੇ। ਤੇ ਇਸ ਲਈ ਇਹ ਵਾਰਨਿੰਗ ਹੈਗੀ ਸਾਰਿਆਂ ਨੂੰ ਕਿ ਇਸ ਤਰੀਕੇ ਦੀ ਕੋਈ ਵੀ ਹਰਕਤ ਨਾ ਕੀਤੀ ਜਾਵੇ।